ਸਾਲ ਦੋ ਹਜ਼ਾਰ ਸੋਲਾਂ ਵਿੱਚ ਨਾਭਾ ਜੇਲ੍ਹ ਦੇ ਬ੍ਰੇਕ ਮਾਮਲੇ ਦੇ ਵਿੱਚ ਮੁੱਖ ਆਰੋਪੀ ਗੁਰਜੀਤ ਸਿੰਘ ਲਾਡਾ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਬਠਿੰਡਾ ਦੀ ਜੇਲ੍ਹ ਵਿੱਚ ਬੰਦ ਸੀ, ਅੱਜ ਉਸ ਨੂੰ ਮਾਨਯੋਗ ਅਦਾਲਤ ਵਿੱਚ ਲਿਆਂਦਾ ਗਿਆ। ਇਸ ਦੌਰਾਨ ਬਠਿੰਡਾ ਦੇ ਤੋਂ ਗੁਰਜੀਤ ਸਿੰਘ ਲਾਡਾ ਨੂੰ ਲੈ ਕੇ ਆਉਣ ਵਾਲੇ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੀਡੀਆ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਅੰਮ੍ਰਿਤਸਰ ਸਿਵਲ ਲਾਈਨ ਪੁਲਿਸ ਸਟੇਸ਼ਨ ਮੁੱਖ ਪੁਲਿਸ ਅਧਿਕਾਰੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਜੀਤ ਸਿੰਘ ਲਾ- ਲਾਡਾ ਵਾਸੀ ਤਰਨਤਾਰਨ ਲੰਬੇ ਸਮੇਂ ਤੋਂ ਬਠਿੰਡਾ ਦੀ ਜੇਲ੍ਹ ਵਿੱਚ ਬੰਦ ਸੀ। ਉਸ ਨੂੰ ਵੱਖ-ਵੱਖ ਕੇਸਾਂ ਵਿੱਚ ਪੇਸ਼ ਹੋਣ ਲਈ ਲਿਆਂਦਾ ਜਾਂਦਾ ਹੈ। ਪੰਜਾਬ ਦੀਆਂ ਵੱਖ-ਵੱਖ ਅਦਾਲਤਾਂ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿਸ ਦੇ ਚੱਲਦੇ ਹੋਏ ਅੱਜ ਅੰਮ੍ਰਿਤਸਰ ਵਿੱਚ ਮਾਨਯੋਗ ਅਦਾਲਤ ਵਿੱਚ ਲਿਆਂਦਾ ਗਿਆ ਸੀ, ਜਿਸ ਦੇ ਵਿੱਚ ਇੱਕ ਕੇਸ ਦੀ ਸਜ਼ਾ ਸੁਣਵਾਈ ਗਈ। ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵਿੱਚ ਨੂੰ ਸਪੈਸ਼ਲ ਪੇਸ਼ੀ ਲਈ ਲਿਆਂਦਾ ਗਿਆ। ਬਾਈਟ ਗੁਰਬੀ ਗੁਰਪ੍ਰੀਤ ਸਿੰਘ ਜੀ, ਐਸਐਚਓ ਥਾਣਾ ਸਿਵਲ ਲਾਈਨ। ਧੰਨਵਾਦ। ਸੁਖਦੇਵ ਮੋਨੂ ਦੀ ਰਿਪੋਰਟ।
ਜਿਹੜਾ ਅੱਜ ਗੈਂਗਸਟਰ ਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਕੀ ਨਾਮ ਹੈ ਤੇ ਕਿਹੜੇ ਕੇਸ ਲੈਂਦਾ ਗਿਆ ਜੀ ਅੱਜ?
ਇਹਦਾ ਨਾਮ ਗੁਰਜੀਤ ਸਿੰਘ ਲਾਡਾ ਹੈ ਜੀ, ਢੰਡ ਪਿੰਡ ਦਾ ਰਹਿਣ ਵਾਲਾ, ਅੰਮ੍ਰਿਤਸਰ, ਸੌਰੀ, ਤਰਨਤਾਰਨ ਏਰੀਏ ਦਾ ਜੀ। ਇਹਦੇ ਤੇ ਵੱਖ-ਵੱਖ ਮੁਕੱਦਮੇ ਦਰਜ ਨੇ। ਉਹ ਵੱਖ-ਵੱਖ ਕੋਰਟਾਂ 'ਚ ਪੇਸ਼ੀ ਸੀ ਇਹਦੀ ਅੱਜ। ਅ, ਇੱਕ ਕੇਸ ਸਜ਼ਾ ਵੀ ਸੁਣਾਈ ਗਈ ਹੈ ਤੇ ਬਾਕੀ ਇਹਦੀਆਂ ਤਰੀਕਾਂ ਪੈ ਗਈਆਂ ਜੀ।
ਕਿਹੜੀ ਜਗ੍ਹਾ ਤੇ ਲੈ ਗਏ ਇਹਨੂੰ?
ਬਠਿੰਡਾ ਜੇਲ੍ਹ ਤੋਂ ਲਿਆਂਦਾ ਜੀ।
ਕੀ ਨਾਮ ਹੈ ਜੀ ਇਹਦਾ?
ਗੁਰਜੀਤ ਸਿੰਘ ਲਾਡਾ ਜੀ।
ਤੁਹਾਨੂੰ ਕਿਹੜੇ ਕੇਸ ਵਿੱਚ ਲੋੜੀਦਾ ਸੀ?
ਪੇਸ਼ੀ ਤੇ ਆਇਆ ਸੀ ਜੀ ਬਸ। ਹਾਂਜੀ।
ਪੇਸ਼ੀ ਤੇ ਆਇਆ।
ਹਾਂਜੀ, ਸਪੈਸ਼ਲ ਪੇਸ਼ੀ ਤੇ ਆਇਆ ਸੀ ਜੀ। ਜੀ।
ਮਿਹਰਬਾਨੀ।
ਇੱਧਰ ਇੱਧਰ, ਓਏ ਇੱਧਰ ਆ।